Bhai Nand Lal ji, ਇਹਨਾਂ ਦੇ ਪਿਤਾ ਜੀ ਪਿਆਰਿਓ ਪਹਿਲਾਂ ਪੰਜਾਬ ਦੇ ਵਿੱਚ ਰਹਿੰਦੇ ਸਨ। ਸੱਜੂ ਰਾਮ ਉਹਨਾਂ ਦਾ ਨਾਮ ਸੀ, ਖੱਤਰੀ ਸਨ ਹਿੰਦੂ ਧਰਮ ਦੇ ਵਿੱਚੋਂ, ਹਿੰਦੂ ਘਰਾਣੇ ਦੇ ਵਿੱਚੋਂ ਕਹਿ ਲਓ। ਉਹ ਪਿਆਰਿਓ ਆਪਣੇ ਰੁਜ਼ਗਾਰ ਨੂੰ ਮੁੱਖ ਰੱਖ ਕੇ ਤੇ ਕਾਬਲ ਵੱਲ ਚਲੇ ਗਏ ਨੇ। ਕੰਧਾਰ ਦੀ ਧਰਤੀ ਜਿਹੜੀ ਹੈ, ਪਹਿਲੇ ਘੁੱਗ ਵੱਸਦੇ ਸੀ, ਜਿਹਨੂੰ ਪਠਾਣੀ ਧਰਤੀ ਕਿਹਾ ਜਾਂਦਾ। ਪਹਿਲਾਂ ਘੁੱਗ ਵੱਸਦੇ ਸੀ। ਇੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਵੀ ਗਏ ਨੇ। ਸ਼ਾਹ ਸ਼ਰਫ, ਯਾਰ ਵਲੀ ਵਰਗੇ ਤੇ ਅਨੇਕਾਂ ਖੱਤਰੀਆਂ ਦਾ ਗੁਰੂ ਨਾਨਕ ਸਾਹਿਬ ਨੇ ਉੱਥੇ ਜਾ ਕੇ ਉਧਾਰ ਕੀਤਾ, ਤਾਰਿਆ ਮਾਰੇ ਨੇ ਉੱਥੇ ਜਾ ਕੇ ਬੜਿਆਂ ਨੂੰ। ਹੁਣ ਪਿਆਰਿਓ ਉਹ ਕੰਧਾਰ ਦੀ ਧਰਤੀ ਜਿਹੜੀ ਆ, ਉੱਥੋਂ ਥੋੜਾ ਜਿਹਾ ਉੱਤਰ ਵੱਲ ਥੋੜੀ ਜਿਹੀ ਦੂਰੀ ਤੇ ਇਹ ਕਾਬਲ ਦਾ ਇਲਾਕਾ ਵਸਦਾ ਆ, ਨਗਰ ਵਸਦਾ। ਤੇ ਇੱਥੇ ਪਿਆਰਿਓ ਇਸੇ ਸੜਕ ਦੇ ਉੱਪਰ, ਕਾਬਲ ਦੀ ਸੜਕ ਦੇ ਉੱਪਰ ਗਜਨੀ ਨਾਮ ਦਾ ਨਗਰ ਆ। ਉਹੀ ਗਜਨੀ ਜਿਹਨੂੰ ਆਪਾਂ ਮਹਿਮੂਦ ਗਜਨਵੀ ਦੇ ਨਾਮ ਦੇ ਨਾਲ ਜਾਣਦੇ, ਜਿਹਨੇ 17 ਵਾਰ ਹਿੰਦੁਸਤਾਨ ਦੀ ਧਰਤੀ ਤੇ ਹਮਲਾ ਕੀਤਾ, ਲੁੱਟਿਆ 17 ਵਾਰ ਹਿੰਦੁਸਤਾਨ ਦੀ ਧਰਤੀ ਨੂੰ, ਇੱਥੋਂ ਦੇ ਲੋਕਾਂ ਨੂੰ ਦੁਖੀ ਕੀਤਾ, ਬੜੇ ਅਤਿਆਚਾਰ ਕੀਤੇ। 17 ਵਾਰ ਉਹਨੇ ਇਸ ਧਰਤੀ ਤੇ ਜ਼ੁਲਮ ਕੀਤਾ ਪਿਆਰਿਓ, ਹਮਲਾ ਕਰਕੇ ਲੁੱਟ ਖਸੁੱਟ ਕੀਤੀ, ਲੋਕਾਂ ਦੇ ਕੋਲੋਂ ਸਭ ਕੁਝ ਖੋਹ ਕੇ ਲੈ ਗਿਆ। ਫੇਰ ਪਿਆਰੇ ਉਹਨੇ ਹੀ ਇਹ ਜ਼ੁਲਮ ਰਾਜ ਦੀ ਨੀਂਹ ਜਿਹੜੀ ਰੱਖੀ ਲਾਹੌਰ ਦੇ ਵਿੱਚ, ਇਹ ਜਿਹੜੀ ਜ਼ੁਲਮ ਰਾਜ ਦੀ ਨੀਂਹ ਉਹਨੇ ਰੱਖੀ। ਸੋ ਮਹਾਰਾਜ ਕਿਰਪਾ ਕਰਨ। ਇੱਥੇ ਫਿਰ ਇੱਕ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਿਆਰਾ ਜਿਹਨੇ ਇਸ ਧਰਤੀ ਤੇ ਜਨਮ ਲਿਆ ਏ, ਗਜਨੀ ਦੀ ਧਰਤੀ ਤੇ, ਉਹ ਸਨ ਭਾਈ ਨੰਦ ਲਾਲ ਜੀ। ਪਿਤਾ ਦਾ ਨਾਮ ਹੈ ਸੱਜੂ ਰਾਮ ਜੀ। ਤੇ ਪਿਆਰੇ ਰੁਜ਼ਗਾਰ ਵਾਸਤੇ ਉੱਥੇ ਗਜਨੀ ਵਿੱਚ ਗਏ ਨੇ ਪੰਜਾਬ ਦੀ ਧਰਤੀ ਤੋਂ। ਉੱਥੇ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਉੱਥੋਂ ਦਾ ਹਾਕਮ ਜਿਹੜਾ ਏ ਉਹਦੇ ਪਿਆਰੇ ਮੀਰ ਮੁਨਸ਼ੀ ਦੀ ਜਾ ਕੇ ਉਹਨੂੰ ਨੌਕਰੀ ਲੱਗ ਗਈ ਹੈ ਨੰਦ ਲਾਲ ਜੀ ਦੇ ਪਿਤਾ ਨੂੰ। ਪ੍ਰਬੰਧ ਚੰਗਾ ਕਰਨਾ ਜਾਣਦੇ ਸੀ, ਵਿਦਵਾਨ ਵੀ ਸਨ ਚੰਗੇ ਤਗੜੇ, ਵਿੱਦਿਆ ਧਾਰਨੀ ਸਨ, ਇਸ ਕਰਕੇ ਚੰਗੀ ਨੌਕਰੀ ਲੱਗ ਗਈ ਹੈ। ਹੁਣ ਪਿਆਰਿਓ ਕਹਿੰਦੇ ਨੇ ਇਹਨਾਂ ਦੇ ਘਰ ਦੇ ਵਿੱਚ ਪਹਿਲਾਂ ਕਈ ਵਾਰ ਬੱਚਾ ਪੈਦਾ ਹੋਇਆ ਤੇ ਮਰ ਜਾਂਦਾ ਸੀ, ਕਈ ਵਾਰੀ ਬੱਚਾ ਪੈਦਾ ਹੋ ਕੇ ਮਰ ਗਿਆ ਸੀ। ਪਰ ਅੱਜ ਜਦੋਂ ਨੰਦ ਲਾਲ ਜੀ ਦਾ ਜਨਮ ਹੋਇਆ ਨਾ, ਇਹ ਪਿਆਰਿਓ ਪਰਮਾਤਮਾ ਦੀ ਕਿਰਪਾ ਦੇ ਨਾਲ ਤੰਦਰੁਸਤ ਰਿਹਾ। ਤੇ ਲਾਜ਼ਮੀ ਸੀ 50 ਸਾਲ ਦੀ ਉਮਰ ਹੋ ਚੁੱਕੀ ਸੀ ਜਦੋਂ ਇਹ ਨੰਦ ਲਾਲ ਜੀ ਦਾ ਜਨਮ ਹੋਇਆ। ਪਹਿਲਾਂ ਕਈ ਬੱਚੇ ਮਰ ਚੁੱਕੇ ਨੇ ਤੇ ਲਾਜ਼ਮੀ ਸੀ ਇਸ ਬੱਚੇ ਵੱਲ ਬੜਾ ਜ਼ਿਆਦਾ ਪਿਆਰ, ਬੜਾ ਜ਼ਿਆਦਾ ਲਾਡ ਜਿਹੜਾ ਪਿਤਾ ਦਾ ਹੋਣਾ ਸੀ। ਤੇ ਬੜਾ ਪਿਆਰ ਕਰਦੇ, ਲਾਡ ਕਰਦੇ ਨੇ, ਚੰਗੀ ਤਰ੍ਹਾਂ ਉਹਦਾ ਧਿਆਨ ਰੱਖਦੇ ਨੇ। ਤੇ ਆਪ ਖੁਦ ਵਿਦਵਾਨ ਸੀ ਤੇ ਯਤਨ ਇਹ ਸੀ ਕਿ ਜਿੱਥੇ ਮੈਂ ਵਿਦਵਾਨ ਆ ਤੇ ਹਰ ਵਿਦਵਾਨ ਚਾਹੁੰਦਾ ਮੇਰਾ ਬੱਚਾ ਵੀ ਜਿਹੜਾ ਏ ਪੜ੍ਹ ਲਿਖ ਜਾਵੇ, ਚੰਗੀ ਵਿੱਦਿਆ ਧਾਰਨ ਕਰ ਲਵੇ, ਵਿਦਵਾਨ ਬਣੇ। ਹਰੇਕ ਵਿਦਵਾਨ ਇਹੀ ਚਾਹੁੰਦਾ। ਜਿਹੜੇ ਡਾਕਟਰ ਨੇ ਉਹ ਚਾਹੁੰਦੇ ਨੇ ਸਾਡਾ ਬੱਚਾ ਵੀ ਮੇਰੇ ਤੋਂ ਵੀ ਵੱਡਾ ਡਾਕਟਰ ਬਣ ਜਾਵੇ। ਜਿਹੜਾ ਕੋਈ ਵਿਦਵਾਨ ਟੀਚਰ ਆ ਉਹ ਚਾਹੁੰਦਾ ਕਿ ਮੇਰਾ ਬੱਚਾ ਮੇਰੇ ਤੋਂ ਵੀ ਵੱਡਾ ਟੀਚਰ ਲੱਗ ਜਾਵੇ। ਹਰ ਕੋਈ ਚਾਹੁੰਦਾ ਹੈ ਕਿ ਭਾਵੇਂ ਇਸੇ ਜਿਹੜਾ ਇਹ ਮੈਂ ਕੰਮ ਕਰਦਾ ਇਸੇ ਕੰਮ ਨੂੰ ਉਹ ਪਕੜੇ, ਪਰ ਮੇਰੇ ਤੋਂ ਵੀ ਵੱਡਾ ਬਣੇ। ਤੇ ਛੱਜੂ ਰਾਮ ਜੀ ਵੀ ਚਾਹੁੰਦੇ ਸੀ ਕਿ ਮੈਂ ਨੰਦ ਲਾਲ ਨੂੰ ਇੰਨਾ ਕੁ ਪੜ੍ਹਾ ਦਿਆਂ, ਵੱਡਾ ਵਿਦਵਾਨ ਬਣਾ ਦਿਆਂ ਕਿ ਕਦੇ ਵੀ ਜ਼ਿੰਦਗੀ ਵਿੱਚ ਇਹਨੂੰ ਕਿਤੇ ਮਾਰ ਨਾ ਖਾਣੀ ਪਵੇ, ਚੰਗਾ ਪੜ੍ਹ ਲਿਖ ਜਾਵੇ, ਸਿਆਣਾ ਵਿਦਵਾਨ ਹੋ ਜਾਵੇਗਾ। ਤੇ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਕਹਿੰਦੇ ਨੇ ਨੰਦ ਲਾਲ ਨਿਤ ਮਕਤਬ ਜਾਏ, ਇਲਮ ਫਾਰਸੀ ਪੜ੍ਹੈ ਪੜ੍ਹੈ ਬਣਾਏ। ਬੜੇ ਸੋਹਣੇ ਢੰਗ ਦੇ ਨਾਲ ਫਾਰਸੀ ਦਾ ਇਲਮ ਪ੍ਰਾਪਤ ਕਰਦੇ ਸੀ। ਰੋਜ਼ ਆਪਣੇ ਮਕਤਬ ਵਿੱਚ ਜਾਂਦੇ ਸਨ ਪੜ੍ਹਨ ਵਾਸਤੇ, ਜਿੱਥੇ ਉਹ ਵਿੱਦਿਆ ਮਿਲਦੀ। ਤੇ 12 ਸਾਲਾਂ ਦੀ ਉਮਰ ਵਿੱਚ ਚੰਗਾ ਇਹਨਾਂ ਨੇ ਪੜ੍ਹਾਈ ਕਰ ਲਈ।
ਚੰਗੇ ਚੰਗੇ ਵਿਦਵਤਾ ਹਾਸਲ ਕਰ ਲਈ। ਹੁਣ ਪਿਤਾ ਚਾਹੁੰਦਾ ਸੀ ਕਿ ਜਿੱਥੇ ਚੰਗੀ ਵਿੱਦਿਆ ਧਾਰਨ ਕਰ ਲਈ, ਮੈਂ ਹੋਰ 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 ਪੜ੍ਹਾਵਾਂ, ਇਹਨੂੰ ਚੰਗਾ ਵਿਦਵਾਨ ਬਣਾ ਦਿਆਂ ਭਾਈ ਨੰਦ ਲਾਲ ਜੀ ਨੂੰ। ਕਹਿੰਦੇ ਨੇ ਇੱਥੇ ਪਿਆਰਿਓ ਵੈਸ਼ਨਵ ਮਤ ਦਾ ਇੱਕ ਬੈਰਾਗੀ ਜਿਹੜਾ ਏ ਕਾਰ ਭੇਟਾ ਲੈਣ ਵਾਸਤੇ ਆਇਆ। ਸੁਭਾਗ ਸੀ ਕਿ ਪਠਾਣੀ ਧਰਤੀ ਦੇ ਉੱਪਰ ਵੈਸ਼ਨਵ ਮਤ ਦੇ ਕਿਸੇ ਬੈਰਾਗੀ ਨੂੰ ਕਾਰ ਭੇਟਾ ਉਗਰਾਉਣ ਵਾਸਤੇ ਮੌਕਾ ਮਿਲੇ। ਜਦੋਂ ਇਹ ਬੈਰਾਗੀ ਇੱਧਰ ਆਇਆ, ਭਾਈ ਨੰਦ ਲਾਲ ਜੀ ਦੇ ਪਿਤਾ ਨੂੰ ਪਤਾ ਲੱਗਾ ਤੇ ਖੁਦ ਵੀ ਵੈਸ਼ਨਵ ਮਤ ਦੇ ਧਾਰਨੀ ਸਨ। ਸੋਚਿਆ ਕਿ ਆਪਣੇ ਬੱਚੇ ਨੂੰ ਜਿੱਥੇ ਮੈਂ ਸੰਸਾਰੀ ਵਿੱਦਿਆ ਪੜ੍ਹਾ ਰਿਹਾ, ਨਾਲ ਦੀ ਨਾਲ ਧਾਰਮਿਕ ਵਿੱਦਿਆ ਵੀ ਪੜ੍ਹਾ ਦਿੰਦਾ, ਇਹਨਾਂ ਕੋਲੋਂ ਕੰਠੀ ਜਿਹੜੀ ਹੈ ਇਹਨਾਂ ਦੇ ਗਲੇ ਪਹਿਨਾ ਦਿੰਦਾ ਵਾਂ। ਹੁਣ ਪਿਆਰਿਓ ਉਹਨਾਂ ਨੂੰ ਸੱਦ ਲਿਆ ਗਿਆ। ਵੈਸ਼ਨਵ ਮਤ ਦਾ ਜਿਹੜਾ ਵੈਰਾਗੀ ਆਇਆ ਸੀ, ਸਾਧੂ ਹੈ, ਸਿੱਧਾ ਸਾਦਾ ਸੀ, ਭਲਾ ਪੁਰਸ਼ ਸੀ। ਹੁਣ ਪਿਆਰੇ ਜਦੋਂ ਸੱਦ ਲਿਆ, ਉਹ ਸਾਰਾ ਦਿਨ ਆਰੰਭ ਲਿਆ। ਦਿਨ ਜਿਹੜਾ ਜਦੋਂ ਉਹ ਨੇੜੇ ਆ ਗਿਆ ਕਿ ਕੰਠੀ ਜਿਹੜੀ ਪਹਿਨਾਈ ਜਾਣੀ ਸੀ ਨੰਦ ਲਾਲ ਜੀ ਦੇ ਗਲੇ ਵਿੱਚ, ਸਾਰਾ ਕੁਝ ਕਾਰ ਵਿਹਾਰ ਕਰ ਲਏ। ਜਦੋਂ ਉਹ ਸਮਾਂ ਆਇਆ, ਕੰਠੀ ਪਹਿਨਾਉਣ ਲੱਗੇ, ਉਹਦੇ ਗਲੇ ਵਿੱਚ ਭਾਈ ਨੰਦ ਲਾਲ ਜੀ ਨੇ ਰੋਕ ਦਿੱਤਾ। ਜੀ ਸਾਧੂ ਜੀ, ਹੇ ਭਲੇ ਪੁਰਖੋ, ਦੱਸੋ ਇਹ ਕੀ ਹੈ? ਕਹਿਣ ਲੱਗਾ ਇਹ ਕੰਠੀ ਹੈ ਨੰਦ ਲਾਲ, ਤੇਰੇ ਗਲੇ ਵਿੱਚ ਪਹਿਨਾਉਣੀ ਹੈ, ਇਹਦੇ ਨਾਲ ਤੂੰ ਜਮਾਂ ਦੀ ਮਾਰ ਤੋਂ ਬਚ ਜਾਵੇਂਗਾ। ਅਸੀਂ ਅੱਜ ਤੋਂ ਬਾਅਦ ਤੇਰੇ ਗੁਰੂ ਬਣ ਜਾਵਾਂਗੇ, ਤੂੰ ਸਾਡਾ ਬਾਲਕਾ ਬਣ ਜਾਏਗਾ। ਨੰਦ ਲਾਲ ਕਹਿਣ ਲੱਗਾ ਮੈਂ ਇਹ ਨਹੀਂ ਪਾਉਣੀ। ਕਿਉਂ ਨਹੀਂ ਪਾਉਣੀ? ਮੈਂ ਇਹ ਤਾਂ ਨਹੀਂ ਪਾਉਣੀ ਕਿਉਂਕਿ ਹੋ ਸਕਦਾ ਏ ਅਜੇ ਮੈਂ ਬਾਲਕ ਹਾਂ, ਬੱਚਾ ਵਾਂ, ਤੇ ਮੈਨੂੰ ਕਿਤੇ ਕੱਲ੍ਹ ਨੂੰ ਸਮਝ ਆਵੇ ਕਿ ਆਹ ਜਿਹੜਾ ਧਰਮ ਤੁਸੀਂ ਮੈਨੂੰ ਸਿਖਾਇਆ ਇਹਦੇ ਤੋਂ ਵੀ ਵਧੀਆ ਧਰਮ ਕੋਈ ਹੈਗਾ ਏ, ਜਾਂ ਤੁਹਾਡੇ ਨਾਲੋਂ ਚੰਗਾ ਵੱਡਾ ਵਿਦਵਾਨ ਗੁਰੂ ਮਿਲ ਜਾਵੇ ਤੇ ਮੈਂ ਉਹਨਾਂ ਨੂੰ ਧਾਰਨ ਕਰ ਲਵਾਂ ਜਾ ਕੇ, ਫਿਰ ਤੁਹਾਡੇ ਤੋਂ ਬੇਮੁਖ ਹੋ ਜਾਵਾਂਗਾ ਨਾ। ਗੁਰੂ ਬਦਲਣਾ ਕੋਈ ਖੇਡ ਨਹੀਂ, ਵਾਰ-ਵਾਰ ਗੁਰੂ ਧਾਰਨ ਕਰਨਾ। ਆਹ ਗੁਰੂ ਧਾਰ ਲਿਆ, ਇਹਨੂੰ ਛੱਡਿਆ, ਦੂਜਾ ਗੁਰੂ ਧਾਰਨ ਕਰ ਲਿਆ, ਇਹ ਕੋਈ ਖੇਡ ਨਹੀਂ ਹੈਗੀ ਸਾਧੂ ਜੀ। ਜਦੋਂ ਕਿਤੇ ਮੈਂ ਥੋੜ੍ਹਾ ਸਿਆਣਾ ਹੋ ਜਾਵਾਂਗਾ ਨਾ, ਤੇ ਜੇ ਮੈਨੂੰ ਸਮਝ ਲੱਗੀ ਕਿ ਆਹ ਤੁਹਾਡੇ ਵਾਲੀ ਕੰਠੀ ਚੰਗੀ ਆ ਧਾਰਨ ਕਰਨੀ, ਤੇ ਮੈਂ ਇਹਨੂੰ ਧਾਰਨ ਕਰ ਲਾਂਗਾ। ਜੇ ਕੋਈ ਹੋਰ ਵਿਦਵਾਨ ਮੈਨੂੰ ਹੋਰ ਕੋਈ ਸਿੱਖਿਆ ਦੇਵੇਗਾ, ਉਹ ਚੰਗੀ ਲੱਗੇਗੀ, ਮੈਂ ਉਹ ਧਾਰਨ ਕਰ ਲਾਂਗਾ। ਮੈਂ ਉਦੋਂ ਗੁਰੂ ਧਾਰਨ ਕਰਾਂਗਾ, ਅਜੇ ਨਹੀਂ। ਕਿਉਂ ਮੈਂ ਇਸ ਕਰਕੇ ਨਹੀਂ ਧਾਰਨ ਕਰ ਰਿਹਾ, ਕਿਉਂਕਿ ਅਜੇ ਮੈਂ ਬੱਚਾ ਵਾਂ, ਮੇਰੀ ਉਮਰ ਛੋਟੀ ਹੈ। ਥੋੜ੍ਹਾ ਜਿਹਾ ਸਮੇਂ ਬਾਅਦ ਆ ਮੈਂ ਆਪ ਸਮਝ ਜਾਵਾਂਗਾ, ਜਦੋਂ ਸਿਆਣਾ ਹੋ ਜਾਵਾਂਗਾ ਫਿਰ ਭਾਵੇਂ ਮੈਂ ਕੰਠੀ ਨੂੰ ਧਾਰਨ ਕਰ ਲਾਂਗਾ। ਸੋ ਇਸ ਕਰਕੇ ਮੈਂ ਕੰਠੀ ਧਾਰਨ ਨਹੀਂ ਕਰਨੀ। ਪਿਤਾ ਨੇ ਬੜਾ ਸਮਝਾਇਆ, ਰਾਗੀ ਨੇ ਵੀ ਥੋੜ੍ਹੇ ਜਿਹੇ ਪਹਿਲੇ ਤੇ ਜਵਾਬ ਦਿੱਤੇ, ਪਰ ਉਹ ਭਾਈ ਨੰਦ ਲਾਲ ਜੀ ਦੇ ਪਿਆਰਿਓ, ਜਦੋਂ ਭਾਈ ਨੰਦ ਲਾਲ ਨੇ ਆਖਿਆ, ਬੜਾ ਸਮਝਾਇਆ ਕਿ ਨਹੀਂ ਮੈਂ ਅਜੇ ਬੱਚਾ ਵਾਂ, ਥੋੜ੍ਹੀ ਜਿਹੀ ਉਮਰ ਬਾਅਦ ਆ ਇਹ ਸਭ ਕੁਝ ਆਪਾਂ ਕਰ ਲਵਾਂਗੇ, ਨਹੀਂ ਮੰਨੇ। ਖੀਰ ਪਿਆਰਿਓ ਬੈਰਾਗੀ ਜਿਹੜਾ ਚਲਿਆ ਗਿਆ ਵਾਪਸ, ਕਿ ਭਲਾ ਕਹਿ ਕੇ ਆਪਣੇ ਵਾਪਸ ਟਿਕਾਣੇ ਤੇ ਚਲਿਆ ਗਿਆ। ਪਿਤਾ ਨੂੰ ਲੱਗਾ ਕਿ ਹੁਣ ਬੈਰਾਗੀ ਸਾਧੂ ਜਿਹੜਾ ਏ ਉਹਨੂੰ ਇਹਨਾਂ ਨੇ ਨਾਰਾਜ਼ ਕਰ ਦਿੱਤਾ ਨੰਦ ਲਾਲ ਜੀ ਨੇ, ਪਰ ਪੁੱਤ ਇੱਕੋ ਇੱਕ ਸੀ ਤੇ ਬੜੇ ਭਾਗਾਂ ਨਾਲ 50 ਸਾਲ ਦੀ ਉਮਰ ਬਾਅਦ ਮਿਲਿਆ ਜਾ ਕੇ। ਪਿਆਰ ਵੀ ਸੀ, ਉਹਨੂੰ ਝਿੜਕਦੇ ਨਹੀਂ ਸੀ, ਪਰ ਆਖਿਆ ਬੇਟਾ ਤੂੰ ਇਹ ਚੰਗਾ ਨਹੀਂ ਕੀਤਾ, ਬੈਰਾਗੀ ਨੂੰ ਤੂੰ ਮਾੜਾ ਕਹਿ ਕੇ ਤੂੰ ਇੱਥੋਂ ਉਹਨਾਂ ਨੂੰ ਵਾਪਸ ਪਰਤਾ ਦਿੱਤਾ ਖਾਲੀ, ਤੇਰਾ ਕੀ ਜਾਂਦਾ ਜੇ ਤੂੰ ਉਹਨਾਂ ਨੂੰ ਗੁਰੂ ਧਾਰਨ ਕਰ ਲੈਂਦਾ। ਫਿਰ ਉਹੀ ਗੱਲ ਕਿ ਪਿਤਾ ਜੀ ਗੁਰੂ ਧਾਰਨ ਕਰਨਾ ਕੋਈ ਖੇਡ ਨਹੀਂ। ਪਿਤਾ ਕਹਿੰਦੇ ਨਹੀਂ, ਜੇ ਤੂੰ ਧਾਰਨ ਕਰ ਲੈਂਦਾ ਨੰਦ ਲਾਲ ਕੀ ਹੋ ਜਾਂਦਾ, ਬਾਅਦ ਵਿੱਚ ਫਿਰ ਬਦਲੀ ਕਰ ਲੈਂਦਾ ਜੇ ਤੈਨੂੰ ਨਾ ਚੰਗਾ ਲੱਗਦਾ। ਪਿਤਾ ਜੀ ਨਹੀਂ, ਇਦਾਂ ਨਹੀਂ, ਗੁਰੂ ਰੋਜ਼-ਰੋਜ਼ ਨਹੀਂ ਬਦਲਣੇ ਚਾਹੀਦੇ, ਗੁਰੂ ਨੂੰ ਰੋਜ਼-ਰੋਜ਼ ਨਹੀਂ ਬਦਲਣਾ ਚਾਹੀਦਾ। ਮੈਨੂੰ ਇਹਨਾਂ ਇਸ ਸਾਧੂ ਤੋਂ ਹੈ ਤੇ ਭਲੇ ਪੁਰਖ, ਪਰ ਮੈਨੂੰ ਇੱਦਾਂ ਨਹੀਂ ਲੱਗਾ, ਮਹਿਸੂਸ ਨਹੀਂ ਹੋਇਆ ਇਹਨਾਂ ਨੂੰ ਮਿਲ ਕੇ, ਇਹਨਾਂ ਦੀ ਗੱਲਾਂ ਸੁਣ ਕੇ ਕਿ ਮੇਰੇ ਰੂਹ ਨੂੰ ਇਹ ਕੋਈ ਖੁਰਾਕ ਦੇ ਸਕਦੇ, ਮੇਰੇ ਰੂਹ ਦੀ ਆਤਮਾ ਦੀ ਤ੍ਰਿਪਤੀ ਵਾਸਤੇ ਇਹਨਾਂ ਕੋਲ ਕੋਈ ਸਮਾਨ ਹੈਗਾ, ਮੈਨੂੰ ਨਹੀਂ ਇੰਝ ਜਾਪਿਆ। ਇਸ ਕਰਕੇ ਮੈਂ ਇਹਨਾਂ ਨੂੰ ਆਪਣਾ ਗੁਰੂ ਨਹੀਂ ਧਾਰਿਆ। ਸੋ ਪਿਤਾ ਨੇ ਆਖਿਆ, ਚੱਲ ਇਹਨੇ ਸਮਝਣਾ ਨਹੀਂ, ਕੁਝ ਕਿਹਾ ਨਾ। ਫਿਰ ਚਲੇ ਗਏ ਉਹਦੇ ਡੇਰੇ ਤੇ ਸਾਧੂ ਦੇ, ਜਾ ਕੇ ਹੱਥ ਜੋੜ ਲਏ ਤੇ ਤੁਸੀਂ ਸਾਨੂੰ ਮਾਫ ਕਰ ਦਿਓ ਜੀ, ਗਲਤੀ ਹੋ ਗਈ ਸਾਡੇ ਤੋਂ, ਉਹ ਅਜੇ ਬੱਚਾ ਏ, ਬਾਲਕ ਆ, ਤੁਸੀਂ ਸਾਡੇ ਨਾਲ ਨਾਰਾਜ਼ ਨਾ ਹੋਇਓ। ਉਹ ਸਾਦਾ ਸਾਦਾ ਪੁਰਖ ਸੀ, ਭਲਾ ਪੁਰਖ ਸੀ, ਉਹਨੇ ਅੱਗੋਂ ਕੁਝ ਕਿਹਾ ਨਾ, ਸਗੋਂ ਇਹ ਕਹਿਣ ਲੱਗਾ, ਜਵਾਬ ਨਹੀਂ ਦਿੱਤਾ, ਕਹਿੰਦਾ ਤੁਸੀਂ ਘਬਰਾਓ ਨਾ, ਮੈਂ ਤੁਹਾਡੇ ਨਾਲ ਨਾਰਾਜ਼ ਨਹੀਂ, ਸਗੋਂ ਤੁਹਾਡਾ ਬੇਟਾ ਜਿਹੜਾ ਏ ਬੜਾ ਭਲਾ ਪੁਰਖ ਜਾਪਦਾ, ਬੜਾ ਵੱਡਾ ਵਿਦਵਾਨ ਬਣੇਗਾ, ਉਹਨੇ ਜਿਹਨੂੰ ਵੀ ਗੁਰੂ ਧਾਰਨ ਕੀਤਾ ਨਾ, ਉਹ ਗੁਰੂ ਇਹਦਾ ਉਧਾਰ ਕਰ ਦੇਵੇਗਾ ਤੇ ਇਹ ਆਪ ਖੁਦ ਤਰੇਗਾ ਇਸ ਭਵਜਲ ਸੰਸਾਰ ਨੂੰ ਤੇ ਕਈਆਂ ਨੂੰ ਇਸ ਨੰਦ ਲਾਲ ਨੇ ਤਾਰ ਦੇਣਾ ਹੈ। ਇਸ ਕਰਕੇ ਮੈਂ ਨਾਰਾਜ਼ ਨਹੀਂ, ਮੈਂ ਤੇ ਸਗੋਂ ਅਸੀਸ ਦੇਣਾ ਕਿ ਚੰਗਾ ਵਿਦਵਾਨ ਗੁਰੂ ਜਿਹੜਾ ਏ ਇਹਨੂੰ ਮਿਲ ਜਾਵੇ, ਇਹਦੇ ਮਨ ਦੀ ਇੱਛਾ ਜਿਹੜੀ ਆ, ਭਾਵਨਾ ਜਿਹੜੀ ਆ ਪੂਰੀ ਹੋ ਜਾਵੇ। ਸਗੋਂ ਨੇ ਆਸ਼ੀਰਵਾਦ ਦਿੱਤਾ। ਭਾਈ ਨੰਦ ਲਾਲ ਜੀ ਦੇ ਪਿਤਾ ਨੂੰ ਅਜੇ ਵੀ ਤਸੱਲੀ ਨਾ ਹੋਈ। ਫਿਰ ਜਿੱਥੇ ਨੰਦ ਲਾਲ ਜੀ ਪੜ੍ਹਦੇ ਸਨ ਉਸ ਮਕਤਬ ਵਿੱਚ ਜਾ ਕੇ ਬੱਚਿਆਂ ਨੂੰ ਆਖਿਆ, ਪੜ੍ਹਾਉਣ ਵਾਲਿਆਂ ਨੂੰ ਵੀ ਆਖਿਆ ਕਿ ਤੁਸੀਂ ਇੱਦਾਂ ਕਰੋ, ਨੰਦ ਲਾਲ ਨੂੰ ਸਮਝਾਓ। ਬੜਾ ਯਤਨ ਕੀਤਾ, ਪਰ ਪਿਆਰਿਓ ਅਖੀਰ ਭਾਈ ਨੰਦ ਲਾਲ ਜੀ ਨੂੰ ਜਦੋਂ ਜ਼ੋਰ ਲਾ ਕੇ ਸਮਝਾ ਕੇ ਵੇਖ ਲਿਆ, ਗੱਲ ਨਾ ਬਣੀ। ਕਿਉਂ ਪਤਾ ਕਿਉਂ? ਕਿਉਂਕਿ ਭਾਈ ਨੰਦ ਲਾਲ ਜਿੱਥੇ ਸੰਸਾਰੀ ਵਿੱਦਿਆ ਪ੍ਰਾਪਤ ਕਰਦੇ ਸੀ ਨਾ ਮਕਤਬ ਵਿੱਚ ਜਾ ਕੇ, ਉੱਥੇ ਧਾਰਮਿਕ ਕਈ ਪੁਸਤਕਾਂ ਵੀ ਪੜ੍ਹਦੇ ਸਨ, ਕਈ ਉਹਨਾਂ ਨੇ ਬੜਾ ਗਿਆਨ ਜਿਹੜਾ ਘੋਟ-ਘੋਟ ਕੇ ਆਪਣੇ ਅੰਦਰ ਭਰ ਲਿਆ ਸੀ ਕਿ ਅਸਲ ਵਿੱਚ ਧਰਮ ਕੀ ਹੈ, ਸਾਰਾ ਕੁਝ ਉਹਨਾਂ ਨੂੰ ਬਚਪਨ ਵਿੱਚ ਹੀ ਪਤਾ ਲੱਗਣ ਲੱਗ ਪਿਆ ਸੀ। ਉਹ ਪਿਤਾ ਨੇ ਫਿਰ ਪਿਆਰੇ ਬਹੁਤਾ ਇਸ ਵੱਲ ਧਿਆਨ ਜਿਹੜਾ ਹੈ ਦੇਣਾ ਬੰਦ ਕਰ ਦਿੱਤਾ ਕਿ ਇਹਨਾਂ ਨੂੰ ਗੁਰੂ ਜਿਹੜਾ ਧਾਰਨ ਕਰਵਾਈਏ, ਕਿ ਆਪੇ ਜਦੋਂ ਸਿਆਣਾ ਹੋ ਜਾਏਗਾ ਫਿਰ ਗੁਰੂ ਧਾਰਨ ਕਰ ਲਏਗਾ। ਸੋ ਇਹ ਅੱਜ ਦੇ ਵਿਚਾਰ ਹੈ, ਕੱਲ੍ਹ ਨੂੰ ਆਪਾਂ ਹੋਰ ਵਿਚਾਰ ਦੇ ਨਾਲ ਜੁੜਾਂਗੇ। ਭਾਈ ਸਾਹਿਬ ਭਾਈ ਵੀਰ ਸਿੰਘ ਨੇ ਲਿਖਿਆ ਕਿ 5 ਸਾਲ ਮਗਰੋਂ ਜਦੋਂ ਆਹ ਸਭ ਕੁਝ ਬੀਤ ਗਿਆ, ਉਹ ਤੋਂ 5 ਸਾਲ ਬਾਅਦਾਂ ਦਾ ਵਿਚਾਰ ਲਿਖਿਆ ਕਿ ਫਿਰ ਭਾਈ ਨੰਦ ਲਾਲ ਜੀ ਨੇ ਕਿਹੜਾ ਕੌਤਕ ਵਰਤਾਇਆ। ਤੇ ਆਪਾਂ ਨੂੰ ਇੱਥੋਂ ਸਿੱਖਿਆ ਲੈਣੀ ਆ। ਆਪਾਂ ਕੀ ਸਿੱਖਿਆ ਮਿਲੀ ਆ ਕਿ ਗੁਰੂ ਜਿਹੜਾ ਰੋਜ਼-ਰੋਜ਼ ਬਦਲਣਾ ਨਹੀਂ ਚਾਹੀਦਾ।